ਹੈਲੋ ਗਾਇਸ, ਤਾਂ ਤੁਸੀਂ ਸਾਰੇ ਕਿੱਦਾਂ? ਉਮੀਦ ਰੱਖਦਾ ਵਧੀਆ ਹੋਏ ਹੋਵੋਗੇ। ਤਾਂ ਚਲੋ ਬਾਈ, ਜਿਹੜੇ ਵੀ ਮੇਰੇ ਚੈਨਲ ਤੇ ਨਵੇਂ ਆ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਤੇ ਆਪਣੀ ਚਿੜੀਆਂ ਦੀ ਰੂਟੀਨ ਦੇਖੋ ਬਾਈ। ਆਪਾਂ ਨਾ ਦਾਣਾ ਪਾਣੀ ਦੇ ਦਿੱਤਾ ਹੈ ਤੇ ਇਹਨਾਂ ਨੇ ਬਈ ਆਂਡੇ ਰੱਖੇ ਹੋਏ ਸੀ ਸਾਰੀਆਂ ਨੇ, ਬੱਚੇ ਕੱਢ ਲਏ। ਤੁਹਾਨੂੰ ਮੈਂ ਬੱਚੇ ਦਿਖਾਉਣਾ, ਦੇਖੋ। ਹਾਂ ਗਾਇਸ, ਦੇਖੋ ਇੱਧਰ ਆਹ ਵਾਲੀ ਚਿੜੀ ਦੇ ਆਂਡੇ ਰੱਖੇ ਹੋਏ ਆ। ਮੈਂ ਤੁਹਾਨੂੰ ਬੱਚੇ ਹੀ ਦਿਖਾਉਣਾ, ਇੱਕ ਮਿੰਟ ਮੈਨੂੰ ਖੋਲਣ ਦਿਓ ਪਿੰਜਰਾ। ਤੇ ਆਹ ਦੇਖੋ, ਉਹ ਦੇਖੋ ਬਾਈ, ਆਂਡਿਆਂ ਤੇ ਬੈਠੀ ਆਪਣੀ ਹਰੀ ਚਿੜੀ। ਰੁਕ ਜਾਓ, ਮੈਂ ਫਲੈਸ਼ ਲਾਈਟ ਲਾਉਣਾ ਇਹਦੀ, ਫਿਰ ਤੁਹਾਨੂੰ ਚੰਗੀ ਤਰ੍ਹਾਂ ਦਿਖੂ। ਦੇਖੋ ਜੀ, ਦੇਖੋ, ਇਹ ਬੈਠੀ ਹੈ ਚਿੜੀ ਆਪਣੀ ਆਂਡਿਆਂ ਤੇ। ਕੁਆਂਟੀਟੀ ਚੈੱਕ ਕਰੋ ਆਂਡਿਆਂ ਦੀ ਕਿੰਨੀ ਘੈਂਟ ਆ। ਤੇ ਇੱਕ ਚਿੜੀ ਨਾਲ ਬੱਚੇ ਵੀ ਕੱਢ ਲਏ। ਤੇ ਆਹ ਬੈਠੀ ਆ ਵੀ ਆਪਣੀ ਨੀਲੇ ਨਾਲ ਦੀ ਫੀਮੇਲ, ਆਹ ਚਿੜੀ ਦੀ ਫੀਮੇਲ ਆ ਇਹ, ਆਹ ਵਾਲੇ ਦੀ, ਇਹ ਆਹ ਵਾਲੇ ਦੀ, ਅਸਮਾਨੀ ਦੀ ਜਿਹੜਾ ਆ ਗਿਆ। ਆਹ ਵਾਲੀ ਫੀਮੇਲ ਆ ਬਈ, ਆਹ ਹਰੀ ਫੀਮੇਲ ਹਰੀ ਮੇਲ ਨਾਲ ਦੀ ਆ। ਤੇ ਇਹ 'ਚ ਆਪਣੀ ਇੱਕ ਫੀਮੇਲ ਹੁਣ ਬਣਨ ਲੱਗੀ ਆ, ਹਜੇ ਘਰ ਦੀ ਪੱਠੀ ਤਿਆਰ ਹੋਈ ਆ। ਆਹ ਚਿੱਟੇ ਨਾਲ ਲੱਗੀ ਹੋਈ ਆ ਵੀਰੇ। ਤੇ ਇੱਧਰ ਬਾਈ ਆਪਣਾ ਮੇਲ ਫੀਮੇਲ ਦੋਵੇਂ ਬੈਠੇ ਹੋਣਗੇ। ਰੁਕ ਜਾਓ, ਮੈਂ ਤੁਹਾਨੂੰ ਦੂਜੇ ਹੱਥ ਨਾਲ ਦਿਖਾਉਣਾ। ਆਹ ਦੇਖੋ, ਇਹਨਾਂ ਦਾ ਬੇਬੀ ਵੀ ਆ ਚੁੱਕਿਆ ਹੋਇਆ ਇੱਥੇ। ਤੇ ਬੱਚਾ ਨਹੀਂ ਦਿਖ ਰਿਹਾ, ਉਹ ਬੱਚਾ ਦੇਖੋ ਜੀ, ਹਜੇ 2 ਦਿਨ ਪਹਿਲਾਂ ਹੀ ਕੱਢਿਆ ਹੈਗਾ। ਤੇ ਗਾਇਸ ਆਪਣਾ ਇਹਨਾਂ ਲਵੇ ਆਪਣੀ ਦੂਜੀ ਬਰੀਡਿੰਗ ਆ ਉਰੇ। ਆਹ ਚਿੜੀਆਂ ਦੀ ਪਹਿਲੇ ਬੱਚੇ ਇਹਨਾਂ ਦੇ ਮਰ ਗਏ ਸੀ, ਇੱਕ ਬੱਚਾ ਤਾਂ ਪੂਰਾ ਵੱਡਾ ਹੋ ਕੇ ਉੱਡਣ ਵੀ ਲੱਗ ਗਿਆ ਸੀ, ਵੱਡਾ ਹੋ ਕੇ ਮਰਿਆ ਸੀ। ਅੱਗੇ ਬਰਾਂਡੇ 'ਚ ਹੁੰਦੇ ਸੀ ਤੇ ਅੱਜ ਦੂਜੇ ਕਮਰੇ 'ਚ ਆ। ਤੇ ਚੱਲੋ ਬਈ ਆਪਾਂ ਟਾਂਗੀ ਲੈ ਕੇ ਬਾਹਰੇ ਚੱਲਦੇ ਆ। ਆਪਾਂ ਨਵੀਂ ਟਾਂਗੀ ਵੀ ਲਿਆਂਦੀ ਤੇ ਹੁਣ ਦਿਖਾਉਣੇ ਆ ਬਾਹਰੇ ਜਾ ਕੇ, ਛਤਰੀ ਵੀ ਬਣਾਈ ਆ ਵੀਰੇ। ਰੁਕ ਜਾਓ। ਇਹ ਆ ਲਓ ਜੀ, ਆਪਾਂ ਆ ਚੁੱਕੇ ਆ ਬਾਹਰੇ। ਪਹਿਲਾਂ ਮੇਰੀ ਛਤਰੀ ਤੇ ਟਾਂਗੀ ਛੋਟੀ ਛੋਟੀ ਉਹਦੇ ਉੱਤੇ ਬਾਂਸ ਉੱਤੇ ਟਾਂਗੀ ਲਾਈ ਹੋਈ ਆਪਾਂ ਸਾਰੀ ਉਹਦੇ ਰੱਖ ਲੈਂਦੇ ਆ ਟਾਂਗੀ। ਦੇਖੋ, ਆਹ ਰੱਖ ਲਈ ਆਪਾਂ ਟਾਂਗੀ, ਇਹ 15 ਫੁੱਟੀ ਟਾਂਗੀ ਆ। ਛਤਰੀ ਚੈੱਕ ਕਰੋ ਤੁਸੀਂ, ਘਰੀ ਬਣਾਈ ਆਪਾਂ ਛਤਰੀ। ਦੇਖੋ, ਇੱਧਰਲੀ ਸਾਈਡ ਕੱਪੜਾ ਘਟ ਗਿਆ, ਇਹ ਥੱਲੇ ਹੋ ਗਈ, ਚੱਲ ਕੋਈ ਨਾ। ਆਹ ਦੇਖ ਲਓ, ਝਾਲਰ ਵਾਲੀ ਛਤਰੀ ਆ, ਵਧੀਆ 2 ਬਾਈ 2 2 ਦੀ ਆ। ਆਹ ਬੈਠਾ ਆਪਣੇ ਕਬੂਤਰ, ਆਪਾਂ ਹੁਣ ਛਤਰੀ ਤੇ ਛੱਡਾਂਗੇ। ਚਲੋ ਵੀ ਛੱਡਦੇ ਆਪਾਂ ਸਾਰਿਆਂ ਨੂੰ, ਇੱਕ ਇੱਕ ਕਰਕੇ ਫੜਦੇ ਆ। ਤਾਂ ਗਾਇਸ ਆਪਾਂ ਪਹਿਲੀ ਕਬੂਤਰੀ ਫੜ ਲਈ ਆ। ਬਾਹਰੇ ਧੁੱਪ ਹੋ ਰਹੀ ਆ ਬਹੁਤ ਜ਼ਿਆਦਾ, ਇੱਧਰ ਸਾਹਮਣੇ ਖੜ ਕੇ ਦੱਸਦਾ। ਆ ਰਹੀ ਆਪਣੀ ਕਬੂਤਰੀ, ਖੱਟੀਆਂ ਦੀ ਕਬੂਤਰੀ ਆ। ਦੇਖੋ, ਖੱਟੀਆਂ ਅੱਖਾਂ ਦੀ ਕਬੂਤਰੀ ਆ।
ਇਹ ਕਬੂਤਰੀ ਹੈ, ਪੈਰ ਤੇ ਮਾੜੀ ਜਿਹੀ ਸੱਟ ਜਿਹੀ ਲੱਗੀ ਹੋਈ ਆ, ਆਪਾਂ ਇਹਨੂੰ ਬਿਠਾਉਣੇ ਆ। ਤੇ ਫਿਰ ਆਪਾਂ ਬੜੀ ਉਹਦੇ ਉੱਤੇ ਪਹਿਲਾਂ ਹਜੇ ਤਾਂ ਉਹਦੀ ਬਿਠਾਵਾਂਗੇ ਧੁੱਪੇ, ਵੀ ਧੁੱਪ ਜਿਹੀ ਲੱਗ ਜੂ, ਫਿਰ ਪਾਣੀ ਦੇ ਕੇ ਉਹਨਾਂ ਨੂੰ ਆਪਾਂ ਉੱਤੇ ਬਿਠਾਵਾਂਗੇ। ਤੇ ਚਲੋ ਹੁਣ ਫੜਦੇ ਆਪਾਂ ਦੂਜਾ ਕਬੂਤਰ। ਆਹ ਲੋ ਜੀ, ਆਪਾਂ ਦੂਜੀ ਕਬੂਤਰੀ ਵੀ ਫੜ ਲਈ ਆ ਤੇ ਦੂਜੀ ਕਬੂਤਰੀ ਚਿੱਟੀਆਂ ਦੀ, ਇਹਨੂੰ ਮੈਂ ਸੈੱਟ ਕਰਕੇ ਦਿਖਾਉਣਾ ਤੁਹਾਨੂੰ, ਇੱਕ ਮਿੰਟ। ਆ ਰਹੀ ਆ ਆਪਣੀ ਦੂਜੀ ਕਬੂਤਰੀ, ਚਿੱਟੀਆਂ ਦੀ ਕਬੂਤਰੀ ਆ, ਪੂਰੀ ਵਧੀਆ ਜੀ। ਇਹ ਵੀ ਕਾਲੀ ਨੋਕ ਆ, ਇਹਨੂੰ ਆਪਾਂ ਉੱਤੇ ਬਿਠਾਉਣੇ ਆ। ਪੰਜੇ ਪੁੰਜੇ ਪੂਰੇ ਵਧੀਆ ਨੇ ਤੇ ਵੀ। ਤੇ ਆਹ ਵਾਲੇ ਤੇ ਹੁਣ ਜਿਹੜੀ ਪਹਿਲਾਂ ਚਿੱਟੀ ਕਬੂਤਰੀ ਦਿਖਾਈ ਆ, ਉਹਦਾ ਹੁਣ ਆਪਾਂ ਕਬੂਤਰ ਫੜਾਂਗੇ ਤੇ ਕਬੂਤਰ ਫੜ ਕੇ ਆਪਾਂ ਤੁਹਾਨੂੰ ਮਿਲਦੇ ਆ। ਤਾਂ ਆਪਾਂ ਵੀ ਕਬੂਤਰ ਵੀ ਫੜ ਲਿਆ ਏ ਤੇ ਬਾਅਦ ਚ ਤੁਹਾਨੂੰ ਮੈਂ ਪੰਖ ਪੁੰਖ ਦਿਖਾਉਣੇ ਆ। ਰੁਕ ਜਾਓ। ਆਹ ਦੇਖ ਲਓ ਵੀ, ਇਹ ਵੀ ਖੱਟੀਆਂ ਦਾ ਕਬੂਤਰ ਆ। ਮੋਬਾਈਲ 'ਚ ਚਿੱਟੀਆਂ ਦਾ ਲੱਗਦਾ ਹੋਣਾ, ਹੈ ਖੱਟੀਆਂ ਦਾ। ਪੂਰਾ ਘੈਂਟ ਕਬੂਤਰ ਆ। ਮੇਰੇ ਪੱਲਾ ਰੰਗਿਆ ਹੋਇਆ ਨਹੀਂ ਟੂਸ, ਹਾਂ, ਪੱਲਾ ਝਾਲਰ ਕਰੀ ਹੋਈ ਇਹਦੇ ਇੱਕ ਪੱਲੇ ਤੇ, ਤੇ ਪੋਟੇ ਤੇ ਰੰਗ ਕਰਿਆ ਹੋਇਆ। ਬਾਅਦ ਚ ਹੁਣ ਮੈਂ ਉਹ ਦਿਖਾਉਣਾ ਜੀ, ਉਹ ਵੱਡੀ ਟਾਂਗੀ ਤੇ ਪਾਵਾਂਗੇ ਪੱਲੇ ਪੁੱਲੇ ਸਾਰਾ ਕੁਛ ਤੇ ਪੂੰਛ ਵੀ। ਤੇ ਚਲੋ ਬਈ, ਆਪਾਂ ਹੁਣ ਵੱਡੀ ਟਾਂਗੀ ਚੱਕ ਲੈਂਦੇ, ਇਹਨਾਂ ਨੂੰ 10 ਕੁ ਮਿੰਟ ਧੁੱਪ ਲੱਗਣ ਦੋ। ਆਪਾਂ ਓਨਾ ਟਾਈਮ ਤੁਹਾਨੂੰ ਇਹਨਾਂ ਪਿੰਜਰਾ ਦਿਖਾਉਣਾ, ਉਹ ਵੀ ਆਪਾਂ ਆਪ ਹੀ ਤਿਆਰ ਕਰਿਆ। ਤੇ ਆਹ ਰਿਹਾ ਜੀ ਆਪਣਾ ਪਿੰਜਰਾ, ਦੇਖੋ ਦੋ ਖਾਨੇ ਬਣਾਏ ਹੋਏ ਆ ਇਹ 'ਚ। ਚਿੜੀ ਵਾਲਾ ਪਿੰਜਰਾ ਵੀ ਆਪਣਾ ਜਿਵੇਂ ਤੁਹਾਨੂੰ ਪਤਾ ਹੀ ਆਪ ਹੀ ਤਿਆਰ ਕਰਿਆ ਵੀ। ਦੇਖੋ, ਆਹ ਥੱਲੇਲਾ ਵੀ ਖੁੱਲਦਾ ਗੇਟ ਆ, ਇਹ ਥੱਲੇਲਾ ਵੀ ਆ ਦੇ। ਦੇਖੋ, ਪੂਰਾ ਘੈਂਟ ਬਣਿਆ ਹੋਇਆ ਜੀ। ਆਪਾਂ ਹੋਰ ਵੀ ਕਬੂਤਰ ਜਲਦੀ ਲੈ ਕੇ ਆਵਾਂਗੇ। ਦੇਖੋ, ਹੁਣ ਛਤਰੀ ਤੇ ਬੈਠੇ ਆ, ਉਹ ਬੈਠੇ ਆ ਸਾਰੇ ਕਬੂਤਰ ਆਪਣੇ। ਤੇ ਆਹ ਬੈਠੇ ਜੀ ਆਪਣੇ ਸਾਰੇ ਕਬੂਤਰ ਛਤਰੀ ਤੇ। ਹੁਣ ਆਪਾਂ ਤੁਹਾਨੂੰ ਇਹਨਾਂ ਨੂੰ ਫੰਗ ਫੁੰਗ ਦਿਖਾ ਕੇ ਚੱਕਦੇ ਆ ਉੱਤੇ ਢਾਂਗੀ ਤੇ, ਬੜੀ ਢਾਂਗੀ ਤੇ ਲਾਉਣੇ ਆ, ਉੱਥੇ ਜੇ ਲਾਵਾਂਗੇ ਆਪਾਂ, ਠੀਕ ਆ ਨਾ। ਸਾਰੇ ਬੈਠੇ ਸੈੱਟ ਆਉਂ। ਪਹਿਲਾਂ ਨੀਲੀ ਛਤਰੀ ਤੇ ਗਿੱਝੇ ਹੋਏ ਸੀ। ਦੇਖੋ ਕਬੂਤਰ ਦੇਖੋ ਜੀ, ਕਿੰਨਾ ਘੈਂਟ ਲੱਗਦਾ। ਕਬੂਤਰੀ ਦੇ ਪੈਰ ਤੇ ਸੱਟ ਲੱਗੀ ਹੋਈ ਆ ਥੋੜ੍ਹੀ ਜਿਹੀ, ਜਿੱਥੋਂ ਲੈ ਕੇ ਆਂਦੀ ਸੀ ਉੱਥੋਂ ਹੀ ਤਾਂ ਐਵੇਂ ਲੱਗਦੀ ਆ ਤੁਹਾਨੂੰ। ਬੈਠਿਆ ਕਬੂਤਰੀ ਦਾ ਕੱਦ ਕਾਠ ਇਹਦਾ ਵੀ ਘੈਂਟ ਆ। ਉਧਰੋਂ ਸੂਰਜ ਪੈਂਦਾ, ਉਧਰੋਂ ਚੰਗੀ ਤਰ੍ਹਾਂ ਤੁਹਾਨੂੰ ਦਿਖਣੇ ਨਹੀਂ ਹੈਗੇ। ਆਏ ਛਤਰੀ ਦੇਖੋ। ਜਿਹੜੇ ਵੀ ਬਈ ਮੇਰੇ ਚੈਨਲ ਤੇ ਨਵੇਂ ਆ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਦੇਖੋ, ਅੱਜ ਆਪਾਂ ਇੱਕ ਚਿੜੀਆਂ ਦਾ ਜੋੜਾ ਉਧਰ ਵੀ ਛੱਡ ਕੇ ਆਉਣਾ ਕਿਸੇ ਕੋਲ, ਬਾਈ ਕੋਲ। ਚਲੋ ਬਈ, ਹੁਣ ਇਹਨਾਂ ਨੂੰ ਫੜ ਕੇ ਤੁਹਾਨੂੰ ਫੰਗ ਫੁੰਗ ਦਿਖਾਉਣੇ ਆ, ਬਾਅਦ ਚ ਉੱਤੇ ਛੱਡਾਂਗੇ, ਪਾਣੀ ਪੂਣੀ ਦਿੰਦੇ ਆ ਇਹਨਾਂ ਨੂੰ। ਹੈਲੋ ਗਾਇਸ, ਤਾਂ ਆਪਣੇ ਇੱਕ ਬੂਟੇ ਵਿੱਚ ਕੀੜੇ ਪੈ ਗਏ ਆ। ਪਹਿਲਾਂ ਆਪਾਂ ਉਹਦਾ ਇਲਾਜ ਕਰਦੇ ਆ, ਫਿਰ ਫੜਦੇ ਆ ਕਬੂਤਰਾਂ ਨੂੰ। ਆਹ ਦੇਖੋ, ਅਮਰੂਦ ਦੀ ਜੜ 'ਚ ਪਤਾ ਨਹੀਂ ਕੀ ਹੋਇਆ, ਨੂਣ ਪਾਉਣ ਲੱਗਾ, ਕਹਿੰਦੇ ਨੂਣ ਨਾਲ ਸੈੱਟ ਹੋ ਜਾਂਦੇ ਆ। ਤੇ ਦੇਖੋ ਇੱਧਰ ਆਪਾਂ ਨੂਣ ਨਾਲ ਪਾਉਣੇ ਆ ਉਹ 'ਚ। ਲੈ ਲਿਆ ਆਪਾਂ ਨੂਣ।
ਜੜ 'ਚ ਥੋੜੀ ਆ ਇਹ, ਜਿਹੜੇ ਉੱਪਰ ਛਿਲਕੇ ਪਾਏ ਹੋਏ ਸੀ, ਉੱਥੇ ਪਏ ਆ।
ਆ ਬਈ ਅਸੀਂ ਉੱਤੇ ਛਿਲਕੇ ਸੁਲਕੇ ਛੱਡਦੇ ਹਾਂ ਜੀ, ਵੀ ਗਲ ਕੇ ਖਾਦ ਬਣ ਜਾਣਗੇ। ਉਹਨੂੰ ਕਹਿੰਦੇ ਕੀੜੇ ਪੈ ਗਏ, ਹੁਣ ਨੂਣ ਪਾ ਦਿੰਦੇ ਆਪਾਂ। ਰੁਕ ਜਾਓ।
ਬਸ ਐਵੇਂ ਪਵਾ ਲਓ, ਰੁਕ ਜਾਓ।
ਖੜ ਜਾ।
ਉੱਤੇ ਜੇ ਤਾਂ ਪਾ ਦਿਓ ਪਹਿਲਾਂ। ਦੇਖੋ ਜੀ, ਚੱਕੋ, ਨੂਨ ਪਾਤਾ ਆਪਾਂ।
ਮਿੱਟੀ ਹੋਰ ਪਾ ਸੁੱਕੀ ਉੱਤੇ ਫੇਰ ਤਾਂ
ਇਹ ਆਪਣਾ ਅਮਰੂਦ ਆ ਵੀਰੇ, ਸੁੱਕ ਗਿਆ, ਅਮਰੂਦ ਸੀ ਆਪਣਾ। ਬਸ ਐਵੇਂ ਵਿੱਚ ਨੂੰ ਪਾ ਦਿਓ, ਆਪਣੇ ਆਪੇ ਸੈੱਟ ਹੋ ਜੂ। ਧੁੱਪੇ ਰੱਖ ਦੋ। ਹਾਂ, ਧੁੱਪੇ ਮਿੱਟੀ ਸੁੱਕ ਜੂ। ਲਾ ਦੋ। ਨਹੀਂ ਵੀ ਆਪਾਂ ਜੜ ਤੇ ਵੀ ਪਾ ਦਿੰਦੇ ਆ ਥੋੜਾ ਜਿਹਾ ਲੂਣ।
ਨਾਲ ਹਲਦੀ ਪਾ ਦੇ ਜੜ ਤੇ।
ਚਿੱਟੀ ਚਿੱਟੀ ਕਰਤੀ।
ਹਲਦੀ ਲਿਆ ਕੇ ਪਾ ਦੇ ਜੜ ਤੇ ਨਾਲ।
ਤੇ ਆਪਾਂ ਹਲਦੀ ਲੈ ਕੇ ਆਏ 1 ਮਿੰਟ ਚ।
ਫੰਗਲ ਨਹੀਂ ਲੱਗੂ ਇਹਦੇ ਨਾਲ।
ਲਓ ਜੀ, ਆਪਾਂ ਪੂਰੀ ਨੂਣ ਦਾਨੀ ਚੱਕ ਲਿਆਂਦੀ ਵੀ ਆਪੀ ਜਿਹੜਾ ਚੀਜ਼ ਚਾਹੀਦੀ ਆ ਉਹ ਪਾਈ ਜਾਵਾਂਗੇ। ਪਾਓ ਜੀ ਹਲਦੀ। ਲਓ ਜੀ, ਮੈਂ ਖਲੋਣਾ। ਚੱਕੋ ਜੀ, ਇਹ ਪਾਤੀ ਇਹ 'ਚ ਆਪਾਂ ਹਲਦੀ। ਮੇਰੀ ਮੰਮੀ ਨੂੰ ਭਾਈ ਬੂਟੇ ਬਾਟੇ ਲਾਉਣ ਦਾ ਬੜਾ ਸ਼ੌਂਕ ਆ, ਪਤਾ ਨਹੀਂ ਕਿੰਨਾ ਕੁਛ ਘਰੇ ਲਾ ਰੱਖਿਆ। ਜਾ ਚੱਲੋ ਬਈ, ਹੁਣ ਆਪਾਂ ਕਬੂਤਰਾਂ ਲਈ ਮਿਲਦੇ ਆ, ਕਬੂਤਰ ਫੜਦੇ ਆ। ਉਹ ਤਾਂ ਕਰਦੇ ਰਹਿਣਾ। ਤਾਂ ਗਾਈਜ਼, ਆਪਾਂ ਕਬੂਤਰੀ ਫੜ ਲਿਆਂਦੀ ਆ, ਤਾਂ ਇਹਦੀ ਅੱਖਾਂ ਉੱਖਾਂ ਚੈੱਕ ਕਰੋ। ਖੱਟੀਆਂ ਦੀ ਕਬੂਤਰੀ ਆ, ਪੂਰੀ ਘੈਂਟ ਨਸਲ ਦੀ ਆ। ਆਹ ਦੇਖੋ, ਆਪਣੀ ਕੱਟ ਕਰੀ ਹੋਈ ਆ। ਕਲੀਆਂ ਦੀ ਆਪਾਂ ਕੱਢਤੀਆਂ, ਪਹਿਲਾਂ ਉੱਡ ਗਈ ਸੀ ਕੱਲੀਆਂ ਕਲੀਆਂ ਦੀ ਇੰਨੀ ਕੱਟ ਸੀ। ਦੇਖੋ ਲੈ, ਆਹ ਫੰਗ ਵਾਲੇ ਮੈਲੇ ਹੋ ਗਏ ਫੜ ਫੜ ਕੇ, ਪਹਿਲਾਂ ਸਾਫ਼ ਸੀ ਜਮਾਂ। ਦੇਖੋ ਕੱਦ ਕਾਠ ਵਧੀਆ, ਹਜੇ ਵੀ ਜ਼ੋਰ ਮਾਰਦੀ ਆ ਬਾਈ। ਲੈ ਲੈ, ਖੱਟੀਆਂ ਦੀ ਕਬੂਤਰੀ ਆ। ਦੇਖੋ, ਇਹ ਆ ਪੈਰ ਤੇ ਹੱਟ ਲੱਗੀ ਹੋਈ ਆ, ਇਹਨੂੰ ਆਪਾਂ ਛਤਰੀ ਤੇ ਨਹੀਂ ਬਿਠਾਵਾਂਗੇ, ਇਹਨੂੰ ਬਾਅਦ ਚੋਂ ਬਿਠਾਵਾਂਗੇ। ਹੁਣ ਆਪਾਂ ਅਗਲਾ ਕਬੂਤਰ ਲੈ ਕੇ ਆਉਣਾ, ਉਹ ਵੀ ਦਿਖਾਉਣਾ ਤੁਹਾਨੂੰ, ਇਹਦੇ ਨਾਲ ਦਾ ਕਬੂਤਰ ਹੀ ਆ ਉਹ। ਹੈਲੋ ਗਾਇਸ, ਤਾਂ ਹੁਣ ਆਪਾਂ ਇਕੱਲੀ ਵੀਡੀਓ ਬਣਾਉਣ ਵਾਲੇ ਆ, ਨਾਲੇ ਕਬੂਤਰ ਦਿਖਾਵਾਂਗੇ। ਆਹ ਨਰ ਫੜ ਲਿਆਂਦਾ ਕਬੂਤਰੀ ਦਾ ਨਰ, ਤੇ ਇਹ ਵੀ ਖੱਟੀਆਂ ਦਾ ਹੀ ਹੈਗਾ। ਇਹਦੇ ਮੈਂ ਤੁਹਾਨੂੰ ਫੰਗ ਫੁੰਗ ਚੰਗੀ ਤਰ੍ਹਾਂ ਦਿਖਾਉਣਾਗਾ, ਰੁਕ ਜਾਓ, ਮੈਂ ਹੁਣ ਬੈਕ ਕੈਮਰੇ ਨਾਲ ਦਿਖਾਊਂਗਾ। ਇੱਕ ਮਿੰਟ। ਉਹਦਾ ਪੱਲਾ ਇਹਦੇ ਆਪਾਂ ਫੰਗ ਕੱਟਤੇ ਦੀ ਕਲੀਆਂ ਨਹੀਂ ਕੱਟੀਆਂ ਗਈਆਂ। ਦੇਖੋ, ਖੱਟੀਆਂ ਦਾ ਕਬੂਤਰ ਆ, ਪੂਰਾ ਘੈਂਟ ਕਬੂਤਰ ਆ। ਤੇ ਆਹ ਦੇਖ ਲਓ, ਰੁਕ ਜਾਓ, ਸੈੱਟ ਕਰਕੇ ਫੜ ਲਈਏ। ਦੇਖੋ ਦੇਖੋ, ਦੂਜਾ ਪੱਲਾ ਵੀ ਤੁਹਾਨੂੰ ਇਹਦਾ ਆਪਾਂ ਦਿਖਾ ਦਿੰਦੇ ਆ। ਤੇ ਆਹ ਚੈੱਕ ਕਰੋ ਦੂਜਾ ਪੱਲਾ। ਠੀਕ ਆ ਵੀਰ, ਆਹ ਦੇ ਕਬੂਤਰ ਵਧੀਆ ਉੱਡਦਾ। ਹੁਣ ਥੱਲੇ ਛੱਡ ਕੇ ਵੀ ਦਿਖਾਉਣਾ, ਦੇਖਿਓ। ਰੁਕੋ ਜਾਓ, ਇਹ ਆਹ ਦੇਖੋ, ਲੈ ਜਲਦੀ ਫਟਿਆ ਵੀ ਨਹੀਂ ਜਾਂਦਾ। ਇਹ ਅੰਦਰ ਵਗ ਜੇਗਾ। ਫੜ ਲਿਆ ਬਈ, ਫੜ ਲਿਆ। ਹੁਣ ਆਪਾਂ ਇਹਨੂੰ ਛਤਰੀ ਤੇ ਬੰਨਾਂਗੇ ਤੇ ਤੁਹਾਨੂੰ ਦੂਜੀ ਕਬੂਤਰੀ ਦਿਖਾਉਣੇ ਆ। ਦੇਖਿਓ, ਕਬੂਤਰ ਘੈਂਟ ਲੈ, ਜ਼ੋਰ ਮਾਰਦਾ ਹਜੇ ਵੀ। ਉਹਦੇ ਨਾਲ ਦਾ ਕਬੂਤਰ ਹੈ ਨਾ, ਬੱਚੇ ਵਧੀਆ ਹੋਣਗੇ ਬਈ। ਇਹ ਵੀਰ ਆਪਾਂ ਚਿੜੀਆਂ ਦੇ ਬੱਚੇ ਸੇਲ ਕਰਤੇ, 450 ਦਾ ਜੋੜਾ ਜੀ, ਕਿਸੇ ਨੇ ਲੈਣਾ ਹੋਵੇ ਦੱਸਿਓ। ਚਲੋ ਤੇ ਆ ਬਈ ਆਪਾਂ ਹੁਣ ਕਬੂਤਰੀ ਫੜ ਲੈਂਦੀ ਜਿਹੜੀ ਆਪਣੇ ਕੋਲ ਆਖਰੀ ਵੀ ਆ, ਚਿੱਟੀਆਂ ਦੀ ਕਬੂਤਰੀ ਆ। ਦੇਖੋ, ਰੁਕੋ ਜੋ, ਇਹਨੂੰ ਲੱਤਾਂ ਜੀ ਫੜ ਲੈਂਦੇ ਆ। ਚਿੱਟੀਆਂ ਦੀ ਕਬੂਤਰੀ ਆ, ਪੂਰੀ ਘੈਂਟ ਆ। ਦੇਖੋ, ਭਾਰੀ ਕਬੂਤਰੀ ਆ ਪੂਰੀ। ਫੰਗ ਦੇਖ ਲਓ ਇਹਦੇ, ਵਧੀਆ ਵੱਡਾ ਪੱਲਾ ਗਾ। ਇਹਦੇ ਵੀ ਆਪਾਂ ਅੱਜ ਫੰਗ ਕੱਢ ਦਾਂਗੇ, ਵੀਡੀਓ 'ਚ ਹੀ ਕੱਢ ਦਾਂਗੇ। ਲੈ, ਪੂੰਛ ਨਾਲ ਲੱਗਦੇ ਆ ਵੀ ਪਿੱਛੇ ਆ ਕੇ ਫੰਗ, ਪੂੰਛ ਦੇ ਜਿੱਡੇ ਹੀ ਆ। ਲੈ, ਘੈਂਟ ਆ ਵੀ ਕਬੂਤਰੀ, ਪਟਾਕੇ ਮਾਰਦੀ ਆ ਉੱਡਣ ਵੇਲੇ। ਚੰਗੀ ਤਰ੍ਹਾਂ ਕੱਟ ਨਹੀਂ ਸੀ ਜਦੋਂ ਮੈਂ ਲਿਆਂਦੀ ਸੀ, ਹੁਣ ਆਪਾਂ ਕੱਟ ਕਰਤੀ ਆ ਪੂਰੀ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਛਤਰੀ ਤੇ ਬਿਠਾਉਣੇ ਆ ਤੇ ਬੰਨ੍ਹ ਕੇ ਤੁਹਾਨੂੰ ਮਿਲਦੇ ਆ ਛਤਰੀ ਤੇ। ਬੜੀ ਢਾਂਗੀ ਤੇ ਬਿਠਾਉਣੇ ਆ, 10 ਮਿੰਟ ਧੁੱਪ ਲਵਾਉਣੇ ਆ। ਪਹਿਲਾਂ ਇਹਨਾਂ ਨੂੰ ਦਿੰਦੇ ਆ ਪਾਣੀ, 2-2 ml ਪਾਣੀ ਪਿਲਾਉਣੇ ਇਹਨਾਂ ਸਾਰਿਆਂ ਨੂੰ। ਕਬੂਤਰ ਨੂੰ ਤਾਂ ਦੇਤਾ ਸੀ, ਕਬੂਤਰੀ ਨੂੰ ਦਿੰਦੇ ਆ। ਕਬੂਤਰੀ ਆਪੇ ਜਾ ਕੇ ਵਿੱਚ ਵੜ ਗਈ, ਕਬੂਤਰ ਵੀ ਆਪੇ ਵੜ ਜਾਂਦਾ। ਲੈ, ਮੂਹਰੇ ਛੱਡਤੀ ਸੀ ਮੈਂ ਤੇਰੇ ਪੈਰ ਤੇ ਹੱਥ ਲੱਗੀ, ਬਾਹਰੇ ਫੈਲੂ ਆਪਣੇ ਆਪ ਅੰਦਰ ਵੜ ਗਈ। ਜਦੋਂ ਇਹ ਰੱਜ ਜਾਂਦੇ ਆਪਣੇ ਆਪ ਵਿੱਚ ਵੜ ਜਾਂਦੇ, ਇਹਨਾਂ ਨੂੰ ਪਤਾ ਚੱਲ ਗਿਆ। ਤੇ ਹੁਣ ਆਪਾਂ ਸਰੰਜ ਚੱਕ ਲਈ ਆ, ਆ ਇਹਨਾਂ ਦਾ ਪਾਣੀ ਪਿਆ, ਉਹ ਪਾਣੀ ਭਰ ਲਈਏ ਤੇ ਦਿੰਨੇ ਆਪਾਂ ਇਹਨਾਂ ਨੂੰ 2-2 ml। ਤਾਂ ਹੈਲੋ ਗਾਇਜ਼, ਆਪਾਂ ਇਹਨਾਂ ਨੂੰ ਧੁੱਪੀ ਪਾਣੀ ਦਿੰਨੇ ਆ, ਹਵਾ ਚੱਲ ਰਹੀ ਆ ਥੋੜੀ ਥੋੜੀ। ਆਹ ਦੇਖਿਓ, ਮੈਂ ਤੁਹਾਨੂੰ ਪਾਣੀ ਦੇ ਕੇ ਦਿਖਾਉਣਾ ਹੁਣ, 1 ਮਿੰਟ ਰੁਕੋ। ਇਹ ਆਪਣੇ ਕੋਲ ਆਹ ਵਾਲੀ ਸਰੰਜ ਆ ਵੀ, ਇਹਨਾਂ ਨਾਲ ਜਲਦੀ ਦਿੱਤਾ ਜਾਂਦਾ। ਦੇਖਿਓ, ਬਸ ਇਹ ਮੂੰਹ 'ਚ ਪੈਪ ਪਾ ਕੇ ਮੈਂ ਪਾਣੀ ਦਿੰਦਾ। ਤੇ ਰੁਕੋ ਜੀ, ਤੁਹਾਨੂੰ ਦਿਖਾਉਣੇ ਆ ਕਿਵੇਂ ਦਿੱਤਾ ਜਾਂਦਾ। ਮੈਂ ਕਬੂਤਰੀ ਦੀ ਚੱਕ ਕੇ ਦਿਖਾਊਂ। ਤੇ ਆਹ ਦੇਖੋ ਜੀ, ਇਹ ਐਵੇਂ ਸਿਰੰਜ ਦੇ ਮੂੰਹ 'ਚ ਲੱਗ ਜਾਂਦੀ ਆ ਇਹਦੇ। ਦੇਖੋ, ਹੁਣ ਮੈਂ ਉੱਤੋਂ ਦੱਬ ਦੂੰਗਾ ਤੇ ਪਾਣੀ ਪੈ ਜੂ ਅੰਦਰ ਮੂੰਹ 'ਚ। 2 ml ਪਾਣੀ ਦੇਤਾ ਆਪਾਂ। ਹੁਣ ਕਬੂਤਰੀ ਛੱਡਦੇ ਆਂ ਉੱਤੇ ਛਤਰੀ ਤੇ, ਫਿਰ ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਕਬੂਤਰੀ, ਚੱਕੋ ਜੀ। ਹੁਣ ਆਪਾਂ ਛਤਰੀ ਹੁਣ ਵੱਡੀ ਢਾਂਗੀ ਤੇ ਪਾ ਕੇ ਚੱਕਦੇ ਆਂ। ਤਾਂ ਗਾਈਜ਼ ਆਪਾਂ ਉਰੇ ਛਤਰੀ ਲਾਉਣੀ ਉਧਰਲੀ ਸਾਈਡ। ਆ ਚੱਕੋ, ਆਪਾਂ ਬੰਨ੍ਹ ਦਿੱਤੀ ਆ, ਵੱਡੀ ਢਾਂਗੀ ਨਾਲ ਛਤਰੀ ਲਾਤੀ। ਇੱਕ ਟਾਂਕਾ ਟੁੱਟ ਗਿਆ ਯਾਰ ਨਟ ਤੋਂ, ਮੈਂ ਕਸਣ ਲੱਗਾ ਸੀ, ਆ ਦੇ ਐਵੇਂ ਲੱਗਾ ਸੀ ਨਟ, ਆ ਦੇ ਆ ਟੁੱਟ ਗਿਆ ਬਈ ਟਾਂਕਾ। ਚੱਲ ਕੋਈ ਨਾ, ਇੱਕ ਨਟ ਤਾਂ ਹੈਗਾ, ਕੰਮ ਸਾਰਾਂਗੇ ਇਹਦੇ ਨਾਲ ਹੀ। ਤੇ ਬਈ ਹੁਣ ਤੁਹਾਨੂੰ ਮੈਂ ਢਾਂਗੀ ਚੱਕ ਕੇ ਮਿਲਦਾ, ਰੁਕ ਜਾਓ। ਮੈਂ ਕੱਲਾ ਗਾ, ਢਾਂਗੀ ਉਰੇ ਪਹਿਲਾਂ ਚੱਕਣੀ ਪੈਣੀ ਆ। ਚੱਕ ਕੇ ਤੁਹਾਨੂੰ ਦਿਖਾਉਣਾ ਕਿਹੋ ਜਿਹੀ ਢਾਂਗੀ ਲੱਗਦੀ ਆ ਆਪਣੀ, ਕਿਵੇਂ ਕਬੂਤਰ ਮੇਰੇ ਸੈੱਟ ਬਹਿੰਦੇ ਆ, ਉਹ ਤਾਂ ਦਿਖਾਉਣੇ ਆ ਜੀ। ਤੇ ਆਹ ਦੇਖੋ ਬਈ, ਪਹਿਲਾਂ ਉਰੇ ਢਾਂਗੀ ਲਾਈ ਹੋਈ ਸੀ ਆਪਣੀ, ਹੁਣ ਹੋ ਬੈਠੇ ਆਪਣੇ ਕਬੂਤਰ। ਆਹ ਦੇਖ, ਹੁਣ ਸੂਰਜ ਦੇ ਕਾਰਨ ਤੁਹਾਨੂੰ ਝਾਲਰ ਨਹੀਂ ਦਿਖ ਰਹੀ, ਨਹੀਂ ਘੈਂਟ ਬਹੁਤ ਲੱਗਦੀ ਆ ਆਪਣੀ ਢਾਂਗੀ ਆ। ਤੇ 15 ਕੁ ਦਿਨ ਬਿਠਾਵਾਂਗੇ ਆਪਾਂ, ਫਿਰ ਇਹਨਾਂ ਨੂੰ ਉਡਾ ਲਿਆ ਕਰਾਂਗੇ ਥੋੜਾ ਥੋੜਾ। ਦੇਖੋ, ਘੈਂਟ ਆ। ਠੀਕ ਆ ਬਈ, ਜਿਹੜੇ ਵੀ ਮੇਰੇ ਚੈਨਲ ਤੇ ਨਵੇਂ ਆ ਤਾਂ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ। ਤੇ ਆਪਾਂ ਕਬੂਤਰੀ ਦੇ ਲਾ ਕੇ ਕਰਦੇ ਆ ਵੀਡੀਓ the and. ਉਹਦੇ ਤੇਲ ਲਾ ਦਿੰਦੇ ਆਪਾਂ, ਪਹਿਲਾਂ ਪੈਰ ਧੋਣੇ ਆ ਫਿਰ। ਆਹ ਦੇ ਕਬੂਤਰੀ ਆ ਬੈਠੀ ਆ ਪਿੰਜਰੇ 'ਚ ਹੀ। ਇਹ ਆ ਲਓ ਜੀ, ਹੁਣ ਆਪਾਂ ਇਹਦਾ ਪਹਿਲਾਂ ਪੈਰ ਧੋਣੇ ਆ, ਫਿਰ ਇਹ ਤੇ ਆਪਾਂ ਲਾ ਲੈਂਦੇ ਹਾਂ ਤੇਲ ਥੋੜਾ ਜਿਹਾ। ਹਾਂ ਠੀਕ ਆ ਵੀ ਸਾਰਿਆਂ ਨੂੰ ਸੀ you, tata bye. ਆਪਾਂ ਕਬੂਤਰੀ ਦਾ ਤੇਲ ਲਾ ਕੇ ਛੱਡਤਾ ਤੇ ਆਪਾਂ ਮਿਲਦੇ ਆ ਤੁਹਾਨੂੰ ਹੁਣ ਅਗਲੇ ਬਲੌਗ 'ਚ।